ਇਹਦੇ ਰਿਪੇਅਰਿੰਗ ਦਾ ਕੰਮ ਚੱਲਦਾ ਹੈ। ਦਰਅਸਲ ਇਹਦਾ ਕੇਸ punjab ਹਰਿਆਣਾ ਹਾਈ ਕੋਰਟ ਦੇ ਵਿੱਚ ਹੈ। ਇਹ ਦਰਅਸਲ ਰੈਨੋਵੇਟ ਕਰਨ ਦੀ ਗੱਲ ਤਾਂ ਠੀਕ ਹੈ ਜੀ, ਰੈਨੋਵੇਟ ਹੋ ਸਕਦੀ ਹੈ ਤੇ ਐਡੀ ਕੋਈ ਬੜੀ ਗੱਲ ਨਹੀਂ ਹੈਗੀ S G P C ਤੇ ਕਾਰ ਸੇਵਾ ਦੇ ਲਈ। ਕੋਰਟ ਦੇ ਵਕੀਲ ਨੇ, ਉਹਨਾਂ ਨੇ ਪਾਈ ਹੋਈ ਹੈ ਰਿਟ, ਅਰੋੜਾ ਜੀ, ਤੇ ਉਹਨਾਂ ਨੇ ਪਾਈ ਆ ਵੀ ਇਹਦੀ ਜਿਹੜੀ ਦਿੱਖ ਹੈ ਪੁਰਾਣੀ ਉਵੇਂ ਹੀ ਰਹਿਣੀ ਚਾਹੀਦੀ ਹੈ। ਇਹ ਜਹਾਜ਼ੀ ਹਵੇਲੀ ਤਾਂ ਕਹਿੰਦੇ ਜੀ ਇਹਨੂੰ ਨਾ ਜਹਾਜ਼ ਦੀ ਸ਼ੇਪ ਦਿੱਤੀ ਗਈ ਸੀ। ਜਿਵੇਂ ਆਪਣੇ ਸਮੁੰਦਰ ਦੇ ਵਿੱਚ ਜਹਾਜ਼ ਖੜਾ ਹੁੰਦਾ ਨਾ ਪਾਣੀ ਦੇ ਵਿੱਚ, ਇੱਥੇ ਥੱਲੇ ਸਾਰੇ ਕਿਤੇ ਪਾਣੀ ਪਾਣੀ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ, ਟੋਡਰਮਲ ਜੀ ਨੇ ਇਹ ਕਿਹਾ ਸੀ ਬਈ ਮੇਰਾ ਜਿਹੜਾ ਵੰਸ਼ ਹੈ ਤੇ ਬਈ ਉਹ ਅੱਗੇ ਨਾ ਵਧੇ, ਤਾਂ ਕਿ ਇੱਥੇ ਕੋਈ ਆ ਕੇ ਸਥਗਿਤ ਹੋ ਜਾਵੇ ਇਹ ਜਗ੍ਹਾ ਦੇ ਉੱਪਰ ਜਾਂ ਕੁਝ ਵੀ ਹੈ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਜ ਅਸੀਂ ਪਹੁੰਚੇ ਹਾਂ diwan todar mal ਦੀ ਹਵੇਲੀ ਦੇ ਵਿੱਚ, ਜਿਹਨੂੰ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਹੈ। ਇਹ diwan todar mal ਦੀ ਹਵੇਲੀ ਹੈ ਜਿਹਨੇ ਛੋਟੇ ਸਾਹਿਬਜ਼ਾਦਿਆਂ ਦੀ ਦੇ ਲਈ ਜ਼ਮੀਨ ਖਰੀਦੀ ਸੀ, ਜਿੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਮੌਜੂਦ ਹੈ। ਉਹਨਾਂ ਨੇ ਜ਼ਮੀਨ ਖਰੀਦੀ ਸੀ, ਆਪਣਾ ਸਾਰਾ ਕੁਝ ਵੇਚ ਦਿੱਤਾ ਸੀ ਜ਼ਮੀਨ ਖਾਤਰ। ਚਾਰ ਸੌ ਕਰੋੜ ਦੇ ਕਰੀਬ ਚਾਰ ਗੱਜ ਜ਼ਮੀਨ ਖਰੀਦੀ ਸੀ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ। ਤੇ ਇਹ ਹਵੇਲੀ ਬਾਰੇ ਗੱਲਬਾਤ ਕਰਾਂਗੇ। ਐਨੀ ਹਵੇਲੀ ਇਹ ਪੁਰਾਣੀ ਹੈ ਵੀ ਇਹਦੀ ਦਿੱਖ ਜਿਹੜੀ ਤੁਸੀਂ ਦੇਖ ਰਹੇ ਹੋ ਬਹੁਤ ਪੁਰਾਣੀ ਹੈ, ਕਿਉਂਕਿ ਜੋ ਪੁਰਾਤਨ ਸੱਭਿਅਤਾ ਸਾਂਭਦੇ ਨੇ ਉਹਨਾਂ ਨੇ ਕੇਸ ਕੀਤਾ ਹੋਇਆ ਵੀ ਜਿਹੜੀ ਇਹ ਹਵੇਲੀ ਹੈ ਪੁਰਾਣੀ, ਉਹਨੂੰ ਪੁਰਾਣਾ ਕਲਚਰ ਹੀ ਰਹਿਣਾ ਚਾਹੀਦਾ ਹੈ। ਉਹਨਾਂ ਨੇ supreme high court, Haryana Punjab high court ਦੇ ਵਿੱਚ ਕੇਸ ਕੀਤਾ ਹੋਇਆ ਹੈ ਵੀ ਇਹ ਹਵੇਲੀ ਦੀ ਦਿੱਖ ਇੱਦਾਂ ਹੀ ਰਹਿਣੀ ਚਾਹੀਦੀ ਹੈ, ਕੋਈ ਅਸੀਂ ਇਹਨੂੰ ਤਿਆਰ ਨਹੀਂ ਕਰਨਾ, ਰੈਨੋਵੇਟ ਨਹੀਂ ਕਰਨਾ, ਤੇ ਜਿਹੜੇ ਇਹਦੇ ਉੱਪਰ ਕੋਈ ਸੰਗਮਰਮਰ ਦੇ ਕੋਈ ਪੱਥਰ ਨਹੀਂ ਲਾਉਣਾ ਹੈਗਾ। ਇਹਨੂੰ ਮਤਲਬ ਐਦਾਂ ਦੀ ਦਿੱਖ ਹੀ ਕਹਿੰਦੇ ਨੇ ਵੀ ਐਦਾਂ ਦੀ ਦਿੱਖ ਹੋਣੀ ਚਾਹੀਦੀ ਹੈ, ਤਾਂ ਕਰਕੇ ਕੇਸ ਕੀਤਾ ਹੋਇਆ। ਬਾਕੀ ਆਪਾਂ ਸੰਗਤ ਨਾਲ ਗੱਲਬਾਤ ਕਰਦੇ ਹਾਂ, ਇੱਥੇ ਸੰਗਤ ਪਹੁੰਚੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਅਹ ਤੁਸੀਂ ਇਹ ਹਵੇਲੀ ਜਿਹੜੀ ਆ ਕਾਫੀ ਤਿੰਨ ਸੌ ਸਾਲ ਦੇ ਕਰੀਬ ਪੁਰਾਣੀ ਹੈ।
ਹਾਂਜੀ ਹਾਂਜੀ।
ਤੇ ਜਿਹੜੀ ਇਹਦਾ ਕੋਈ ਕੰਮ ਕਾਰ ਨਹੀਂ ਚੱਲ ਰਿਹਾ?
ਇਹਦਾ ਕੰਮ ਜੀ ਅੰਡਰ ਪ੍ਰੋਸੈਸ ਹੈ ਤੇ ਇਹਦੇ ਰਿਪੇਅਰਿੰਗ ਦਾ ਕੰਮ ਚੱਲਦਾ।
ਹੂੰ
ਇਹ ਦਰਅਸਲ ਇਹਦਾ ਕੇਸ punjab ਹਰਿਆਣਾ ਹਾਈ ਕੋਰਟ ਦੇ ਵਿੱਚ ਹੈ, ਪੁਰਾਤਨ ਵਿਭਾਗ ਦੇ ਕੋਲ ਹੈ ਇਹ, S G P C ਤੇ ਪੁਰਾਤਨ ਵਿਭਾਗ ਕੋਲ।
ਹੂੰ ਹੂੰ
ਤੇ ਜਿਵੇਂ ਜਿਵੇਂ ਕੋਰਟ ਵੱਲੋਂ ਆਰਡਰ ਹੁੰਦਾ, ਉਵੇਂ ਇਹਦੀ ਰਿਪੇਅਰਿੰਗ ਦਾ ਕੰਮ ਚੱਲਦਾ।
ਮਤਲਬ ਕਿਉਂ ਕੇਸ ਕੀਤਾ, ਕਿਉਂ ਨਹੀਂ ਇਹਨੂੰ ਰੈਨੋਵੇਟ ਕਰ ਰਹੇ, ਜਿਹੜੀ ਇਹ ਪਹਿਲਾਂ ਬਣਨੀ ਸਟਾਰਟ ਹੋ ਗਈ ਸੀ ਨਾ?
ਇਹ ਇਹ ਦਰਅਸਲ ਰੈਨੋਵੇਟ ਕਰਨ ਦੀ ਗੱਲ ਤਾਂ ਠੀਕ ਹੈ ਜੀ, ਰੈਨੋਵੇਟ ਹੋ ਸਕਦੀ ਹੈ ਤੇ ਐਡੀ ਕੋਈ ਬੜੀ ਗੱਲ ਨਹੀਂ ਹੈਗੀ S G P C ਤੇ ਕਾਰ ਸੇਵਾ ਦੇ ਲਈ। ਉਹ ਚਾਹਣ ਤਾਂ ਰਾਤੋਂ ਰਾਤ ਦਿਨਾਂ ਦੇ ਵਿੱਚ ਹੀ ਇੱਥੇ ਪੱਥਰੇ ਪੱਥਰ ਲਾ ਦੇਣ, ਪਰ ਦਰਅਸਲ ਗੱਲ ਇਹ ਹੈ ਵੀ ਜਿਹੜੀ ਉਹਦੀ ਪੁਰਾਣੀ ਦਿੱਖ ਹੈ ਉਹਨੂੰ ਉਵੇਂ ਹੀ ਰੱਖਣਾ ਚਾਹੁੰਦੇ ਆ ਵੀ ਉਵੇਂ ਹੀ ਰਹੇ।
ਹੂੰ ਹੂੰ ਹੂੰ
ਤਾਂ ਕਰਕੇ ਇਹ ਆਪਣੇ ਕੋਰਟ ਦੇ ਵਕੀਲ ਨੇ, ਉਹਨਾਂ ਨੇ ਪਾਈ ਹੋਈ ਹੈ ਰਿਟ, ਅਰੋੜਾ ਜੀ, ਤੇ ਉਹਨਾਂ ਨੇ ਪਾਈ ਆ ਵੀ ਇਹਦੀ ਜਿਹੜੀ ਦਿੱਖ ਹੈ ਪੁਰਾਣੀ ਉਵੇਂ ਹੀ ਰਹਿਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਇਹਨਾਂ ਦੇ ਅੰਦਰ ਮਤਲਬ ਕਿ ਤਸਵੀਰਾਂ ਵੀ ਲੱਗੀਆਂ, ਜਿਵੇਂ ਅੱਜ ਜੋ ਇਹਦੀ ਪੁਰਾਣੀ ਪਹਿਲਾਂ ਦੀ ਦਿੱਖ ਸੀ ਤੇ ਜੋ ਅੱਜ ਕੰਮ ਕਰਨ ਤੋਂ ਬਾਅਦ ਜਿਹੇ ਜੀ ਉਹ ਬਣੂਗੀ ਅੱਗੇ।
ਹੂੰ ਤੇ ਇਹਨੂੰ ਇੱਕ ਜਹਾਜ਼ੀ ਹਵੇਲੀ ਵੀ ਕਿਹਾ ਜਾਂਦਾ ਹੈ, ਉਹ ਕਿਉਂ ਕਿਹਾ ਜਾਂਦਾ ਇਹਨੂੰ?
ਹਾਂਜੀ ਹਾਂ। ਇਹ ਜਹਾਜ਼ੀ ਹਵੇਲੀ ਤਾਂ ਕਹਿੰਦੇ ਜੀ, ਇਹਨੂੰ ਨਾ ਜਹਾਜ਼ ਦੀ ਸ਼ੇਪ ਦਿੱਤੀ ਗਈ ਸੀ।
ਹੂੰ
ਜਿਵੇਂ ਆਪਣੇ ਸਮੁੰਦਰ ਦੇ ਵਿੱਚ ਜਹਾਜ਼ ਖੜਾ ਹੁੰਦਾ ਨਾ ਪਾਣੀ ਦੇ ਵਿੱਚ, ਇੱਥੇ ਥੱਲੇ ਸਾਰੇ ਕਿਤੇ ਪਾਣੀ ਪਾਣੀ ਸੀ ਤੇ ਪਾਣੀ ਦੇ ਵਿੱਚ ਤੁਸੀਂ ਦੇਖੋਗੇ ਜਿਵੇਂ ਜਹਾਜ਼ ਖੜਾ ਹੁੰਦਾ, ਇਹਦੀ ਦਿੱਖ ਪੂਰੀ ਉਹੇ ਜਿਹੀ ਹੈ।
ਹੂੰ ਹੂੰ ਹੂੰ
ਇਹਦਾ ਨਾਂ ਜਹਾਜ਼ ਹਵੇਲੀ ਹੈ, ਇਸੇ ਤੌਰ ਤੇ ਇਹਦਾ ਨਾਂ ਜਹਾਜ਼ ਹਵੇਲੀ ਰੱਖਿਆ ਗਿਆ। ਅੰਦਰ ਛੋਟੇ ਛੋਟੇ ਆਪਣੇ ਰੋਸ਼ਨਦਾਨ ਟਾਈਪ ਬਣਾਏ ਗਏ, ਚਿਮਨੀਆਂ ਜਿਵੇਂ ਹੁੰਦੀਆਂ ਨਾ ਜਹਾਜ਼ ਦੀਆਂ, ਤਾਂ ਕਰਕੇ ਇਸ ਹਵੇਲੀ ਨੂੰ ਜਹਾਜ਼ ਹਵੇਲੀ ਕਿਹਾ ਜਾਂਦਾ ਜੀ।
ਮਤਲਬ ਸੰਗਤ ਉਰੇ ਦੇਖਣ ਪਹੁੰਚਦੀ ਆ ਨਾ ਵੀ ਹਵੇਲੀ ਜਿਹਨੇ ਜੋ ਸਿੱਖ ਕੌਮ ਲਈ ਖੜੇ ਸੀਗੇ, ਜੈਨ ਧਰਮ ਤੋਂ ਬਿਲੋਂਗ ਸੰਬੰਧ ਰੱਖਦੇ ਸੀ ਉਹ ਜੈਨ ਧਰਮ ਤੋਂ।
ਹਾਂਜੀ
ਇਹ ਬਹੁਤ ਘੱਟ ਲੋਕਾਂ ਨੂੰ ਪਤਾ, ਸਿੱਖਾਂ ਨੂੰ ਪਤਾ ਵੀ ਜੈਨ ਧਰਮ ਤੋਂ ਬਿਲੋ- ਅਹ ਸੰਬੰਧ ਰੱਖਦੇ ਸੀਗੇ।
ਹਾਂਜੀ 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 ਬਿਲਕੁਲ।
ਤੇ ਉਹਨਾਂ ਬਾਰੇ ਦੱਸੋ, ਉਹਨਾਂ ਨੇ ਮੋਹਰਾਂ ਖੜੀਆਂ ਕਰਕੇ ਵਿ- ਵਿਛਾਈਆਂ ਸੀਗੀਆਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਤੇ ਜਦੋਂ ਜੀ ਆਪਣਾ ਗਵਰਨਰ ਸੀ ਉਸ ਟਾਈਮ ਦਾ ਵਜ਼ੀਰ ਖਾਨ, ਤੇ ਜਦੋਂ ਉਹਨਾਂ ਨੇ ਫੈਸਲਾ ਲਿਆ ਤੇ ਜਦੋਂ ਸਾਹਿਬਜ਼ਾਦਿਆਂ ਨੂੰ ਮਤਲਬ ਕਿ ਜੀਬਾ ਕਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ, ਉਹਦੇ ਤੋਂ ਬਾਅਦ ਉਹਨਾਂ ਦੇ ਸੰਸਕਾਰ ਦੇ ਲਈ ਉਹਨਾਂ ਨੇ ਜੋ ਸ਼ਰਤ ਰੱਖੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੀਆਂ ਸੋਨੇ ਦੀਆਂ ਮੋਹਰਾਂ, ਜਿੰਨੇ ਤੁਹਾਨੂੰ ਸੰਸਕਾਰ ਦੇ ਲਈ, ਬੱਚਿਆਂ ਦੇ ਲਈ, ਮਾਤਾ ਜੀ ਦੇ ਲਈ ਸੰਸਕਾਰ ਦੇ ਲਈ ਜਿੰਨੀ ਜਗ੍ਹਾ ਚਾਹੀਦੀ ਹੈ, ਉਨੀ ਜਗ੍ਹਾ 'ਚ ਸੋਨੇ ਦੀਆਂ ਮੋਹਰਾਂ ਵਿਛਾਓ। ਤਾਂ ਉਹਨਾਂ ਨੇ ਜਦੋਂ ਮੋਹਰਾਂ ਵਿਛਾਉਣੀਆਂ ਸ਼ੁਰੂ ਕਰੀਆਂ ਤਾਂ ਉਹਨਾਂ ਨੇ ਕਿਹਾ ਵੀ ਮੋਹਰਾਂ ਸਿੱਧੀਆਂ ਖੜੀਆਂ ਕਰਕੇ ਵਿਛਾਉਣੀਆਂ, ਐਵੇਂ ਨਹੀਂ ਬਈ ਦੂਸਰੀ ਤਰ੍ਹਾਂ ਵਿਛਾਉਣੀਆਂ।
ਹੂੰ
ਤਾਂ ਸਿੱਧੀਆਂ ਖੜੀਆਂ ਕਰਕੇ ਵਿਛਾਉਣ ਦੇ ਲਈ ਉਹਨਾਂ ਨੇ ਫਿਰ diwan todar mal ਜੀ ਨੇ ਉਹ ਸੇਵਾ ਨਿਭਾਈ ਤੇ ਸੰਸਕਾਰ ਬੱਚਿਆਂ ਦਾ ਤੇ ਮਾਤਾ ਜੀ ਦਾ ਕੀਤਾ ਗਿਆ।
ਹੂੰ ਤੇ ਉਹ ਤੋਂ ਇਹ ਤੋਂ ਗੱਲ ਸੁਣ ਕੇ ਜਦੋਂ ਉਹਨਾਂ ਤੱਕ ਪਹੁੰਚੀ ਗੱਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਨਾ, ਉਹਨਾਂ ਨੇ ਵੀ ਉਹਨਾਂ ਨੂੰ ਕਿਹਾ ਸੀਗਾ ਵੀ ਤੂੰ ਐਡਾ ਵੱਡਾ ਕੰਮ ਕੀਤਾ ਹੈ, ਵੀ ਤੂੰ ਦੱਸ ਕੀ ਮੰਗਣਾ ਚਾਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਫਿਰ ਉਹਨਾਂ ਨੇ ਕੀ ਕਿਹਾ ਸੀ?
ਤਾਂ ਫਿਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ, ਟੋਡਰਮਲ ਜੀ ਨੇ ਇਹ ਕਿਹਾ ਸੀ ਬਈ ਮੇਰਾ ਜਿਹੜਾ ਵੰਸ਼ ਹੈ ਤੇ ਬਈ ਉਹ ਅੱਗੇ ਨਾ ਵਧੇ, ਤਾਂ ਕਿ ਇੱਥੇ ਕੋਈ ਆ ਕੇ ਸਥਗਿਤ ਹੋ ਜਾਵੇ ਇਹ ਜਗ੍ਹਾ ਦੇ ਉੱਪਰ ਜਾਂ ਕੁਝ ਵੀ ਹੈ।
ਹੂੰ
ਇਸ ਕਰਕੇ ਉਹਨਾਂ ਨੇ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਮੰਗ ਕਰੀ ਸੀ।
ਉਹਨਾਂ ਨੇ ਇਸ ਲਈ ਮ- ਮੰਗ ਮੰਗੀ ਸੀ ਇਹ ਨਾ ਵੀ ਮੇਰੇ ਜਿਹੜੇ ਅੱਗੇ ਔਲਾਦ ਹੋਊਗੀ ਵੀ ਮੇਰਾ ਹੱਕ ਜਮਾਉਣਗੇ ਨਾ ਵੀ ਅਸੀਂ ਸਾਡੇ ਪੁਰਖਿਆਂ ਨੇ ਖਰੀਦੀ ਹੈ ਜ਼ਮੀਨ।
ਹਾਂਜੀ ਹਾਂ ਹਾਂਜੀ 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 ਬਿਲਕੁਲ ਜੀ, ਇਸ ਕਰਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਇਹੀ ਵਰਦਾਨ ਮੰਗਿਆ ਸੀ। ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਵੀ ਜੇ ਸੰਗਤ ਮਤਲਬ ਦੇਖਣ ਆਉਂਦੀ ਹੈ, ਫਿਰ ਕਿਉਂ ਇਹਨੂੰ ਰੈਨੋਵੇਟ ਕਿਉਂ ਨਹੀਂ ਆਪਾਂ ਕਰ ਸਕਦੇ ਇਦਾਂ ਜੀ, ਜਿਵੇਂ ਜਿੱਦਾਂ ਇਹ ਸਰਹੰਦ ਹਿੱਟ ਲੱਗੀ ਹੋਈ ਹੈ ਇਦਾਂ ਦੀ, ਨਾਲ ਇਹਨੂੰ ਆਪਾਂ ਕਰ ਸਕਦੇ ਹਾਂ?
ਹਾਂਜੀ, ਹਾਂਜੀ। ਇਹ ਤੁਸੀਂ ਦੇਖੋਗੇ ਜੀ, ਸਾਰੀ ਜਿੰਨੀ ਚਿਣਾਈ ਹੋਈ ਹੈ ਸਾਰੀ ਚੂਨੇ ਦੀ ਹੋਈ ਹੋਈ ਹੈ, ਚੂਨੇ ਦੇ ਨਾਲ ਬਣੀ ਹੋਈ ਹੈ ਇਹ।
ਹੂੰ
ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਵੇਂ ਇਹਦਾ ਕੇਸ ਚੱਲ ਰਿਹਾ, ਪੁਰਾਤਨ ਵਿਭਾਗ ਕੋਲ ਇਹਦੀ ਉਹ ਹੈ ਤੇ ਕੋਰਟ ਦੇ ਵਿੱਚ ਕੇਸ ਹੈ। ਜਿਵੇਂ ਜਿਵੇਂ ਹੁਣ ਕੋਰਟ ਦਾ ਆਰਡਰ ਹੁੰਦਾ, ਉਸ ਤਰ੍ਹਾਂ ਨਾਲ ਰਿਪੇਅਰਿੰਗ ਦਾ ਕੰਮ ਹੁੰਦਾ ਜੀ ਇਹਦਾ।
ਹੂੰ ਤੇ ਜਿਹੜਾ ਆਹ ਬਣਿਆ ਹੋਇਆ ਨੀਚੇ, ਇਹਨੂੰ ਫਿਰ ਉਰੇ ਕੀ ਹੁੰਦਾ ਸੀਗਾ?
ਇਹ ਉਰੇ ਤੁਹਾਨੂੰ ਦੱਸਿਆ ਜੀ ਮੈਂ, ਸਾਰੇ ਕਿਤੇ ਪਾਣੀ ਪਾਣੀ ਸੀ ਥੱਲੇ, ਪਾਣੀ ਦੇ ਵਿੱਚ ਇਹ ਹਵੇਲੀ ਸੁਸ਼ੋਭਿਤ ਹੈ, ਤਾਂ ਕਿ ਇਹਨੂੰ ਜਹਾਜ਼ ਦੀ ਸ਼ਕਲ, ਉਹ ਪੁਰਾਣੇ ਟਾਈਮ ਦੇ ਵਿੱਚ ਤੋਂ ਹੀ ਇਹਨੂੰ ਜਹਾਜ਼ ਹਵੇਲੀ ਦਾ ਨਾਂ ਤਾਂ ਹੀ ਦਿੱਤਾ ਗਿਆ, ਕਿਉਂਕਿ ਇਹਦੀ ਦਿੱਖ ਸੀ ਜਿਹੜੀ ਸਮੁੰਦਰੀ ਜਹਾਜ਼ ਜਿਵੇਂ ਆਪਣਾ ਚੱਲਦਾ, ਖੜਾ ਹੁੰਦਾ ਜਾਂ ਚੱਲਦਾ, ਉਹ ਦਿੱਖ ਹੈ ਪੂਰੀ, ਤੁਸੀਂ ਦੇਖ ਸਕਦੇ ਹੋ ਬਿਲਕੁਲ।
ਹੂੰ ਹੂੰ ਮਤਲਬ ਉਸ ਟਾਈਮ ਦੇ ਵਿੱਚ ਇਹ ਬਹੁਤ ਬਹੁਤ ਖਰਚਾ ਹੋ ਜਾਣਾ, ਬਹੁਤ ਮਹਿੰਗੀ ਬਣੀ ਹੋਣੀ।
ਬਹੁਤ ਮਹਿੰਗੀ ਜ਼ਮੀਨ ਹੈ ਜੀ। ਹੁਣ ਦੇਖੋ, ਜਿਹੜੀ ਜ਼ਮੀਨ ਜੋਤੀ ਸਰੂਪ ਸਾਹਿਬ ਗੁਰਦ ਆਪਣੇ ਗੁਰਦੁਆਰਾ ਸਾਹਿਬ ਦੀ ਖਰੀਦੀ ਸੰਸਕਾਰ ਦੇ ਲਈ, ਉਹਦੀ ਜੇ ਆਪਾਂ ਕੀਮਤ ਲਾਈਏ ਤਾਂ ਉਹ ਥੋੜ੍ਹੀ ਜਿਹੀ ਜ਼ਮੀਨ ਦੀ ਕੀਮਤ ਢਾਈ ਅਰਬ ਦੇ ਕਰੀਬ ਹੈ।
ਹੂੰ
ਅਠੱਤਰ ਸੌ ਸੋਨੇ ਦੀਆਂ ਸ਼ਰਫੀਆਂ ਵਿਛਾ ਕੇ ਖੜੀਆਂ ਕਰਕੇ, ਵਿਛਾਈਆਂ ਨਹੀਂ ਖੜੀਆਂ ਕਰਕੇ ਉਹ ਜਗ੍ਹਾ ਖਰੀਦੀ ਗਈ।
ਹੂੰ ਹੂੰ ਸੱਤ ਸੌ ਅੱਸੀ ਕਿਲੋ ਸੋਨਾ ਸੀਗਾ ਸ਼ਾਇਦ।
ਹਾਂਜੀ ਹਾਂਜੀ, ਇਹਦੇ ਅਪਰੋਕਸੀਮੇਟਲੀ ਇੰਨਾ ਹੀ ਹੋਊਗਾ ਜੀ।
ਹੂੰ
ਬਸ ਇਹੀ ਹੈ ਜੀ, ਇਸ ਦਾ ਇਤਿਹਾਸ ਇਹੀ ਹੈ ਤੇ ਉਹਨਾਂ ਨੇ ਇੰਨੀ ਬੜੀ ਸਿੱਖ ਇਤਿਹਾਸ ਲਈ ਕਰੀ ਹੈ, ਤਾਂ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹਨੂੰ ਛੇਤੀ ਤੋਂ ਛੇਤੀ ਇਹਦਾ ਰਿਪੇਅਰਿੰਗ ਦਾ ਕੰਮ ਹੈ ਜਿਹੜਾ ਹੋਵੇ, ਤੇ ਤਾਂ ਜੋ ਇਹਦੀ ਦਿੱਖ ਵੀ ਉਵੇਂ ਹੀ ਕਾਇਮ ਰਹੇ ਤੇ ਸੰਗਤਾਂ ਜਿਵੇਂ ਆਉਂਦੀਆਂ ਨੇ ਸ਼ਰਧਾ ਨਾਲ ਆ ਕੇ ਇੱਥੇ ਦੇਖਣ, ਨਤਮਸਤਕ ਹੋਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਹੂੰ ਹੂੰ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਅਸੀਂ ਦਿਖਾਈ ਹੈ, ਗੱਲਬਾਤ ਕੀਤੀ ਹੈ ਬਾਈ ਨਾਲ ਵੀ ਹਾਈ ਕੋਰਟ ਦੇ ਵਿੱਚ ਇਹਦੀ ਜਿਹੜੀ ਕੇਸ ਕੀਤਾ ਹੋਇਆ ਹੈ ਪੁਰਾਤਨ ਵਿਰਸਾ ਸਾਂਭਣ ਵਾਲਿਆਂ ਨੇ ਤੇ ਅਰੋੜਾ ਨਾਮ ਦੇ ਵਕੀਲ ਨੇ ਜਿਹੜਾ ਕੇਸ ਕੀਤਾ ਹੋਇਆ ਵੀ ਜਿਹੜੀ ਇਹ ਦਿੱਖ ਹੈ ਦੀ ਪੁਰਾਣੀ ਉਹ ਰਹਿਣੀ ਚਾਹੀਦੀ ਹੈ, ਵੀ ਇਹਨੂੰ ਰੈਨੋਵੇਟ ਕਰਕੇ ਇਹਨੂੰ ਅਸੀਂ ਮਾਡਰਨ ਨਹੀਂ ਬਣਾਉਣਾ ਚਾਹੁੰਦੇ, ਵੀ ਪੁਰਾਣਾ ਪੁਰਾਤਨ ਜੋ ਪੁਰਾਣਾ ਕਲਚਰ ਹੈ ਵੀ ਉਹੀ ਉੱਦਾਂ ਹੀ ਰਹਿਣੀ ਚਾਹੀਦੀ ਹੈ। ਜਹਾਜ਼ ਹਵੇਲੀ ਜਿਹਦੇ ਨਾਂ ਤੇ ਹੈ, ਮਤਲਬ diwan todar mal ਦੇ ਨਾਂ ਤੇ ਹਵੇਲੀ ਹੈ, ਉਹਨਾਂ ਦੀ ਹਵੇਲੀ ਹੈ ਤੇ ਇਹਨੂੰ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਹੈ। ਤੇ ਅਸੀਂ ਫਤਿਹਗੜ੍ਹ ਸਾਹਿਬ ਤੋਂ ਜੁੜੇ ਹੋਏ ਹਾਂ। ਮੇਰੇ ਨਾਲ ਕੈਮਰਾਮੈਨ ਸੀਐਮ, ਤੁਸੀਂ ਦੇਖ ਰਹੇ ਹੋ pendu tv. ਧੰਨਵਾਦ। ਕਿੰਨੇ ਮਿੰਟ ਦੀ?